ਕਰਨ ਆਏ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਜਿਹਨਾਂ ਇਹਨਾਂ ਦੇ ਪਿਆਰ ਸਤਿਕਾਰ ਦਿੱਤਾ, ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ, ਬਹੁਤ ਹੀ ਜ਼ਿਆਦਾ।
ਹਾਂਜੀ, ਤੁਹਾਡਾ ਵੀ ਧੰਨਵਾਦ ਜਿਹੜਾ ਸਾਨੂੰ ਸਮਾਂ ਦਿੱਤਾ। ਬਾਈ ਸੁਖਦੇਵ ਆਪਣੇ ਨਾਲ ਆ। ਤੇ ਜਿਹੜਾ ਅੱਜ ਆਪਾਂ ਬਾਈ ਪਹਿਲਾ ਟਰੈਕਟਰ ਵਿਖਾਉਣ ਲੱਗੇ ਆ।
ਪਹਿਲਾਂ ਆਪਾਂ ਆਪਣਾ ਜਸਕਰਨ, ਸੌਰੀ ਇੱਕ ਮਿੰਟ ਤੇਰੇ ਗੱਲ ਵਿੱਚ, ਪਹਿਲਾਂ ਤਾਂ ਡੇਟ ਅੱਜ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ,
ਹਾਂ ਹਾਂਜੀ, ਡੇਟ ਦੱਸ ਦਿਓ ਜੀ ਅੱਜ ਦੀ। ਠੀਕ ਹੈ ਜੀ, ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ। ਨਵਾਂ ਸਟਾਕ ਆਇਆ, ਜਿਹੜੇ ਟਰੈਕਟਰ ਵਿਖਾਵਾਂਗੇ।
ਨਵਾਂ ਸਟਾਕ ਆ ਸਾਰਾ। ਤੇ ਇੱਕ ਪਹਿਲਾਂ ਹੀ ਬੇਨਤੀ ਭਰਾਵਾਂ ਨੂੰ ਵੀ ਫੋਟੋ ਨਹੀਂ ਨਾ ਸਾਨੂੰ ਵੀਰ ਬਣ ਕੇ, ਮੇਰੀ ਰਿਕਵੈਸਟ ਹੈ, ਜੇ ਕਿਸੇ ਨੂੰ ਮਾੜਾ ਚੰਗਾ ਬੋਲਿਆ ਵੀ ਜਾਂਦਾ ਬੋਲਦੇ ਨਹੀਂ, ਪਹਿਲੀ ਗੱਲ ਤਾਂ ਸੌਰੀ ਸਾਡੇ ਨੂੰ, ਪਰ ਫੋਟੋ ਨਹੀਂ ਪੈਣੀ।
ਹਾਂ ਹਾਂ,
ਟਰੈਕਟਰ ਆ ਕੇ ਹਾਂ ਜੇ ਕਮੀ ਹੋਈ ਤਾਂ ਅਸੀਂ ਜ਼ਿੰਮੇਵਾਰ ਆ ਉਹ ਗੱਲ ਦੇ।
ਤੁਹਾਨੂੰ ਕੱਲਾ ਕੱਲਾ ਨਟ ਵਿਖਾ ਲਾਂਗੇ ਟਰੈਕਟਰ ਦਾ, ਬਸ ਜਿੰਨੀ ਗੱਲ ਕਵਾਂਗੇ।
ਜਿਹੜੀ ਚੀਜ਼ ਦਿਖਾਵਾਂਗੇ ਟਰੈਕਟਰ ਤੇ ਉਹੀ ਨਿਕਲੂਗੀ। ਫੁੱਲ ਗਾਰੰਟੀ ਆਪਣੀ ਅੱਗੇ ਵੀ ਰਹਿੰਦੀ ਹੈ, ਹੁਣ ਵੀ ਗਾਰੰਟੀ ਇੰਜਨ ਗੇਅਰ ਦੀ ਮੇਰੀ ਛੇ ਮਹੀਨਿਆਂ ਦੀ ਹੈ, ਫੁੱਲ ਗਾਰੰਟੀ ਰਹਿੰਦੀ ਹੈ, ਹੁਣ ਵੀ ਰਹੂਗੀ ਆਪਣੀ ਗਾਰੰਟੀ, ਜਿੰਨਾ ਚਿਰ ਆਪਾਂ ਟਰੈਕਟਰ ਨਹੀਂ ਮਾੜੇ ਵੇਚਣੇ।
ਠੀਕ ਹੈ ਜੀ, ਠੀਕ ਹੈ ਬਾਈ,
ਇੱਕ ਹੋਰ ਗੱਲ ਹੈ ਵੀਰਾਂ ਨੂੰ, ਜਿਹੜੇ ਬੰਦੇ ਨੇ ਮੇਰੇ ਕੋਲੇ ਆਉਣਾ, ਪਹਿਲਾਂ ਭਾਵੇਂ ਆਸੇ-ਪਾਸੇ ਮੰਡੀ ਜਾ ਕੇ ਵੇਖਿਆ ਵੇ, ਰੇਟ ਵੇਖਿਆ ਵੇ, ਕੁਆਲਿਟੀ ਵੇਖਿਆ ਵੇ, ਪੰਜ ਸੱਤ ਵਪਾਰੀਆਂ ਕੋਲੇ ਵੇਖਿਆ ਵੇ, ਵੇਖ ਕੇ ਟਰੈਕਟਰ ਮੇਰੇ ਕੋਲੇ ਫੇਰ ਆਵੇ।
ਸਹੀ ਗੱਲ ਆ ਬਾਈ। ਹਾਂਜੀ ਹਾਂਜੀ, ਰੇਟ ਵੇਖਿਆ ਵੇ। ਹਾਂ, ਇਹ ਗੱਲ ਦੀ ਇਹ ਗੱਲ ਦੀ ਜ਼ਿੰਮੇਵਾਰੀ ਤਾਂ ਮੈਂ ਵੀ ਮੰਨਦਾ ਵੀ ਮੈਂ ਵੀ ਵੀਡੀਓ ਹਰੇਕ ਥਾਂ ਕਰਨ ਜਾਂਦਾ, ਬਹੁਤ ਥਾਂ ਵੀਡੀਓ ਕਰਦਾ ਰੋਜ਼, ਪਰ ਜਿਹੜੀ ਕੁਆਲਿਟੀ ਤੁਹਾਨੂੰ ਇੱਥੇ ਮਿਲਣੀ ਹੈ ਨਾ, ਉਹ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਮਿਲੂਗੀ।
ਕੁਆਲਿਟੀ ਨਾਲ ਆਪਾਂ ਕੰਪਰੋਮਾਈਜ਼ ਨਹੀਂ ਕਰਦੇ ਵੀਰੇ। ਟਰੈਕਟਰ ਇੱਕ ਤਾਂ ਰੰਗੇ ਪਤੰਗੇ ਨਹੀਂ ਹੁੰਦੇ ਆਪਣੇ ਕੋਲੇ, ਕੋਈ ਹੋ ਸਕਦਾ ਦਸ ਪਰਸੈਂਟ ਵਿੱਚੋਂ ਕਈ ਟਰੈਕਟਰ ਤੇ ਮਾੜਾ ਮੋਟਾ ਕਿਤੇ ਰੈਮ ਤੇ ਕਿਤੇ ਮਾੜਾ ਮੋਟਾ ਮਾਰਨਾ ਪੈਂਦਾ, ਇਹ ਨਹੀਂ ਗੱਲ ਆਪਾਂ ਕਹਿੰਦੇ ਜਮਾਂ ਨਹੀਂ ਮਾਰਦੇ, ਪਰ ਆਪਣੇ ਕੋਲੇ ਨੱਬੇ ਪਰਸੈਂਟ ਟਰੈਕਟਰ ਜੈਨੂਅਨ ਹੋਣਗੇ ਤੇ ਇੰਜਨ ਗੇਅਰ ਦੇ ਰੁਪਈਆ ਹੋਣਗੇ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਫੁੱਲ ਗਾਰੰਟੀ ਵਾਲੇ ਟਰੈਕਟਰ ਹੋਣਗੇ।
ਕੋਈ ਕਿਰਾਏ ਤੇ ਚੱਲੇ ਆਪਾਂ ਲੈਂਦੇ ਨਹੀਂ, ਇਹ ਵੀ ਬੇਨਤੀ ਵੀ ਕਿਰਾਏ ਵਾਲਾ ਟਰੈਕਟਰ ਆਪਾਂ ਲੈਂਦੇ ਨਹੀਂ।
ਠੀਕ ਹੈ ਬਾਈ। ਹੁਣ ਵੀਡੀਓ ਨੂੰ ਬਾਈ ਜੀ ਜਲਦੀ ਜਲਦੀ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਕੋਈ ਟਰੈਕਟਰ ਬਦਲਣਾ। ਤੇ ਹੁਣ ਉਹਨਾਂ ਨੂੰ ਆਪਾਂ ਸਾਰੇ ਟਰੈਕਟਰ ਵਿਖਾਵਾਂਗੇ, ਹਰੇਕ ਤਰ੍ਹਾਂ ਦੇ ਟਰੈਕਟਰ ਆ। ਪਹਿਲਾ ਬਾਈ ਆਪਣੇ ਕੋਲ ਟਰੈਕਟਰ ਹੈਗਾ ਪੈਂਹਠ ਬਾਈ,
ਪਹਿਲਾਂ ਪੈਂਹਠ ਬਾਈ ਹੈ ਜਿਸ ਕਾਰਨ ਪੀਵੀ ਨੰਬਰ ਦਾ, ਇਹ ਫਸਟ ਪਾਰਟੀ ਦਾ, ਦੋ ਹਜ਼ਾਰ ਬਾਰਾਂ ਮਾਡਲ ਹੈ,
ਪੰਜਾਬ ਨੰਬਰ ਦਾ, ਬਾਰਾਂ ਮਾਡਲ ਦੀ ਕੰਡੀਸ਼ਨ ਵਿਖਾਈਏ ਤਾਂ ਬਿਲਕੁਲ ਕੋਕਾ ਪੀਸ
ਨਵਾਂ ਟਰੈਕਟਰ ਜਮਾ, ਕੋਈ ਮਸ਼ੀਨ ਕਿਰਾਏ ਤੇ ਚੱਲਿਆ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਟਰੈਕਟਰ ਦੀ, ਗਾਰੰਟੀ ਫੁੱਲ ਮਸ਼ੀਨ ਤੇ ਕੰਬਾਈਨ ਤੇ ਕਿਸੇ ਦਾ ਰੀਨਲ, ਸਾਰਾ ਰੀਨਲ ਟਰੈਕਟਰ ਹੈ।
ਗਾਰੰਟੀ ਹੈ ਇਸ ਟਰੈਕਟਰ ਦੀ, ਪਾਵਰ ਕੰਪਨੀ ਦਾ। ਠੀਕ ਆ,
ਇੰਜਨ ਗੇਅਰ ਦਾ ਛੋ ਵੀ ਹੁਣ ਬੰਦੇ ਨੇ ਲਾ ਕੇ ਪੇਟੀ 'ਚ ਅਸੀਂ ਲਾਈ ਹੈ, ਜਮਾ ਨਵਾਂ ਟਰੈਕਟਰ ਹੈ, ਵਿੱਚੋਂ ਵੀ ਵਿਖਾ ਰਹੇ ਸਾਰਾ ਟਰੈਕਟਰ ਜਮਾ ਨਵੇਂ ਦਾ ਨਵਾਂ, ਮੰਨ ਲਓ ਜਿੱਦਾਂ ਮੇਰੀ ਗਾਰੰਟੀ ਵਾਲਾ ਟਰੈਕਟਰ ਹੈ ਫੁੱਲ।
ਠੀਕ ਆ, ਜਾਣੀ ਕਿ ਜਦੋਂ ਦਾ ਨਵਾਂ ਲਿਆ। ਹਾਂ, ਖੋਲ ਕੇ ਵਿਖਾ ਦੇ ਬਾਈ। ਠੀਕ ਹੈ ਬਾਈ, ਫੁੱਲ ਗਾਰੰਟੀ ਵਾਲਾ ਟਰੈਕਟਰ ਆ। ਤੁਸੀਂ ਆਪ ਭਾਵੇਂ ਜਿੰਨਾ ਚਿਰ ਮਰਜ਼ੀ ਵਾਹ ਕੇ ਲੈ ਜਾਓ, ਟਰੈਕਟਰ ਇਹ ਨਾ ਹੋ ਕਿਤੋਂ ਸਿਮ ਜੂਗਾ।
ਹਾਂ, ਕਿਤੋਂ ਸਹਿਮ ਗਿਆ ਜ਼ਿੰਮੇਵਾਰੀ ਆ ਟਰੈਕਟਰ ਦੀ ਆ।
ਠੀਕ ਆ, ਇਹਦੀ ਗੱਲ ਕਰੀਏ ਬਈ ਟਾਇਰਾਂ ਦੀ ਤਾਂ ਮਗਰਲੇ ਟਾਇਰ ਹੈਗੇ ਬੀਕੇਟੀ ਕੰਪਨੀ ਦੇ ਸੋਲਾਂ ਦੇ। ਕਿੰਨੇ ਹੋਣਗੇ ਬਾਈ?
ਸੋਲਾਂ ਵਾਲੇ ਟਾਇਰ ਘੱਟੋ ਘੱਟ ਵੀ ਪਚਾਸੀ ਨੱਬੇ ਪੈਸੇ ਟਾਇਰ ਹੈ, ਨੱਬੇ ਪੈਸੇ ਅਗਲੇ ਨਵੇਂ ਆ, ਅਗਲੇ ਸੱਤ ਪੰਜਾਹ ਵੀਹ ਦੇ ਨਵੇਂ ਆ,
ਪਚਾਸੀ ਤੋਂ ਨੱਬੇ ਪੈਸੇ ਟਾਇਰ ਆ, ਅਗਲੇ ਟਾਇਰ ਬਿਲਕੁਲ ਨਵੇਂ ਆ, ਸੱਤ ਪੰਜਾਹ ਵੀਹ ਦੇ ਨਵੇਂ ਆ। ਪੰਜਾਬ ਨੰਬਰ ਦਾ ਟਰੈਕਟਰ ਆ, ਇੰਜਨ ਗੇਅਰ ਦੀ ਤਸੱਲੀ ਵਾਲਾ ਟਰੈਕਟਰ ਆ।
ਨਾਮ ਹੀ ਹੋਊਗਾ। ਬਾਰਾਂ ਤੋਂ ਬਾਅਦ ਇਹ ਦੂਜੀ ਛੋ ਆ ਗਈ ਇਹਨਾਂ ਦੀ, ਤੇ ਨਵਾਂ ਟਰੈਕਟਰ ਬਿਲਕੁਲ ਇੰਜਨ ਗੇਅਰ ਦੀ ਫੁੱਲ ਗਾਰੰਟੀ ਆਪਣੀ।
ਹਾਂ, ਜਿੰਨਾ ਕਹਿ ਦਈਏ ਉਨਾ ਹੀ ਤਸੱਲੀ ਵਾਲਾ ਟਰੈਕਟਰ ਇਹ।
ਨਹੀਂ ਜੀਟਰ ਦੀ ਕੋਈ ਗਾਰੰਟੀ ਨਹੀਂ ਲੈਂਦਾ, ਮੇਰੀ ਸਾਲ ਦੀ ਗਾਰੰਟੀ ਲੈ ਜਾਣ ਲਿਖ ਕੇ ਟਰੈਕਟਰ 'ਚ ਇੰਜਨ ਗੇਅਰ 'ਚ ਕੋਈ ਲਾਂਭਾ ਹੋਵੇ ਤਾਂ।
ਠੀਕ ਆ, ਸਾਲ ਦੀ ਗਾਰੰਟੀ ਆ ਇਸ ਟਰੈਕਟਰ ਦੀ।
ਹਾਂ, ਕੋਈ ਗੇਅਰ ਇੰਜਨ 'ਚ ਕੋਈ ਚੱਲਿਆ ਨਹੀਂ ਜਦੋਂ ਟਰੈਕਟਰ ਯਾਰ ਕਿਰਾਏ ਤੇ ਚੱਲਿਆ ਟਰੈਕਟਰ ਭਾਈਦਾ ਜਿਸ ਕਰਨ ਵਾਈ ਵਾਲੇ ਟਰੈਕਟਰ ਨੂੰ ਕੁਛ ਨਹੀਂ ਹੁੰਦਾ ਵੀਰ ਮੇਰੇ।
ਠੀਕ ਆ, ਸਹੀ ਗੱਲ ਆ ਬਾਈ। ਬਾਈ ਵਾਲੇ ਟਰੈਕਟਰ ਨੂੰ ਹੁੰਦਾ ਹੀ ਕੁਛ ਨਹੀਂ। ਤੇ ਇਹ ਟਰੈਕਟਰ ਦੀ ਬਾਈ ਡਿਮਾਂਡ ਦੱਸੋ ਕੀ ਆ ਜੀ?
ਹਾਂ, ਡਿਮਾਂਡ ਮੈਂ ਇੱਕ ਹੋਰ ਵੀ ਗੱਲ ਕਰਦਾ ਵਿੱਚ ਗੱਲ ਤੇਰੀ ਵੀ ਮੈਂ ਰੇਟ ਫਾਲਤੂ ਨਹੀਂ ਮੰਗਦਾ ਬਾਈ, ਬੇਨਤੀ ਹੈ।
ਹਾਂਜੀ, ਠੀਕ ਆ,
ਅਗਲਾ ਘਰੇ ਲਾ ਲੈਂਦਾ ਵੀ ਚਾਲੀ ਹਜ਼ਾਰ ਦਾ ਵੱਧ ਮੰਗਦੇ ਹੋਣੇ, ਅਸੀਂ ਨਹੀਂ ਮੰਗਦੇ ਚਾਲੀ, ਅਸੀਂ ਤਾਂ ਮਾਨ ਸਨਮਾਨ ਵਾਲਾ ਰੇਟ ਆ, ਮਾਨ ਸਨਮਾਨ ਹੋਊਗਾ ਆ ਗਿਆ ਨਾ।
ਠੀਕ ਆ ਬਾਈ,
ਆਪਾਂ ਇਹ ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ। ਮੰਗਣ ਨੂੰ ਲੋਕੀ ਪੰਜ ਸਾਢੇ ਪੰਜ ਸਾਰਾ ਕੁਝ ਮੰਗੀ ਜਾਂਦੇ ਆ, ਚਾਰ ਪੈਂਤੀ ਦਾ ਆਪਾਂ ਟਰੈਕਟਰ ਦੇ ਦਾਂਗੇ।
ਚਾਰ ਲੱਖ ਦੇ ਪੈਂਤੀ ਹਜ਼ਾਰ ਦਾ। ਠੀਕ ਆ ਬਾਈ, ਦੇਣ ਲੈਣ ਵਾਲੀ ਗੱਲ ਹੈਗੀ ਚਾਰ ਲੱਖ ਦੇ ਪੈਂਤੀ ਹਜ਼ਾਰ ਦਾ। ਇੱਕ ਨਾ ਬਾਈ ਮੋਬਾਈਲ ਨੰਬਰ ਪਹਿਲੀਆਂ ਚ ਹੀ ਦੱਸ ਦੇ।
ਮੋਬਾਈਲ ਨੰਬਰ ਅਠਾਨਵੇਂ ਪੰਜ ਤਰਵੰਜਾ ਉਣਹੱਤਰ ਜ਼ੀਰੋ ਅਠਤਾਲੀ, ਬਾਈ ਸੁਖਦੇਵ ਦਾ ਨੜਿੰਨਵੇਂ ਇੱਕ ਬਵੰਜਾ ਜ਼ੀਰੋ ਬਿਆਸੀ ਸਤਾਰਾਂ।
ਠੀਕ ਆ,
ਬਾਕੀ ਆਪਣਾ ਪਿੰਡ ਕੋਟਲੀ ਸੰਘਰ, ਤਹਿਸੀਲ ਜ਼ਿਲ੍ਹਾ ਮੁਕਤਸਰ ਸਾਹਿਬ, ਕੋਟਕਪੂਰਾ ਰੋਡ ਦੇ ਉੱਤੇ।
ਠੀਕ ਆ,
ਇਧਰੋਂ ਆਪਣਾ ਨਹਿਰਾਂ ਦੇ ਲਾਗੇ ਪਿੰਡ ਹੈ।
ਠੀਕ ਆ ਬਾਈ,
ਇਧਰੋਂ ਜੇ ਆਵਾਂਗੇ ਭੁੱਲਰ ਤੋਂ ਥਾਂਦੇ ਆਦਰੋਂ ਬਠਿੰਡੇ ਰੋਡ ਤੋਂ ਤਾਂ ਭੁੱਲਰ ਹੈ, ਦੋਦੇ ਤੋਂ ਅੱਗੇ ਭੁੱਲਰ ਪਿੰਡ ਹੈ, ਭੁੱਲਰ ਤੋਂ ਥਾਂਦੇ ਵਾਲਾ ਤੇ ਨਾਲ ਹੀ ਆਪਣਾ ਪਿੰਡ ਹੈ।
ਠੀਕ ਆ ਬਾਈ, ਨਾਲ ਹੀ ਆਇਆ ਪਿੰਡ ਆ ਜਾਂਦਾ।
ਮੁਕਤਸਰ ਜਾਣ ਦੀ ਲੋੜ ਨਹੀਂ, ਦੋਨੇ ਪਾਸੇ ਜਿੱਧਰੋਂ ਮਰਜ਼ੀ ਆ ਜਾਓ।
ਬਾਈ ਦੇ ਦੋਵੇਂ ਨੰਬਰ ਸਕਰੀਨ ਤੇ ਚੱਲੇ ਲਿਖੇ ਆ ਰਹੇ ਆ, ਉੱਥੋਂ ਤੁਸੀਂ ਨੋਟ ਕਰਕੇ ਕੋਈ ਜਾਣਕਾਰੀ ਅਧੂਰੀ ਰਹਿ ਗਈ ਜਾਣਕਾਰੀ ਜ਼ਰੂਰ ਲੈ ਲਿਓ। ਫੋਟੋਆਂ ਬਾਈ ਨੇ ਦੱਸਤਾ, ਸਾਰਾ ਕੁਝ ਵਿਖਾ ਦਾਂਗੇ।
ਪਿੱਛੋਂ ਵੀ ਵਿਖਾ ਦੇ ਟਰੈਕਟਰ ਮਾੜਾ ਜਿਸ ਕਰਨੇ ਕਰੀ, ਪਿੱਛੋਂ ਵੀ ਵਿਖਾ ਦੇ ਟਰੈਕਟਰ ਮਾੜਾ।
ਅੰਦਰ ਵੀ ਖੜੇ ਆ, ਅੰਦਰ ਸੋਨਾਲੀਕਾ ਖੜੇ ਆ। ਤੇ ਹੋਰ ਵੀ ਤੁਹਾਨੂੰ ਇੱਧਰਲੇ ਪਾਸੇ ਇਸੇ ਟਰੈਕਟਰ ਤੇ ਨਿਗਾਹ ਮਰਾ ਦਈਏ ਤਾਂ ਰੈਮ ਰੂਮ ਟਰੈਕਟਰ ਦੇ ਪੂਰੇ ਫੁੱਲ ਸਾਫ਼ ਕੰਡੀਸ਼ਨ ਦੇ ਰੈਮ ਪਏ ਆ ਇਸ ਟਰੈਕਟਰ ਦੇ। ਮਗਰਾੜ ਮਗਰੂੜ ਬਿਲਕੁਲ ਬੇਦਾਗ ਬੇਦਾਗ ਮਗਰਾੜ ਆ ਇਸ ਟਰੈਕਟਰ ਦੇ। ਤੇ ਇਹ ਟਰੈਕਟਰ ਚਾਰ ਲੱਖ ਤੇ ਪੈਂਤੀ ਹਜ਼ਾਰ ਚ ਤੁਸੀਂ ਇਸ ਟਰੈਕਟਰ ਦੇ ਮਾਲਕ ਬਣ ਜਾਣਾ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜੀ। ਬਾਈ ਦਾ ਨੰਬਰ ਸਕਰੀਨ ਤੇ ਆ। ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ,
ਅਰਜਨ ਛੇ ਸੌ ਪੰਜ ਦੋ ਹਜ਼ਾਰ ਤੇਈ ਦੇ ਲਾਸਟ ਵਾਲਾ ਮਾਡਲ ਹੈ, ਫੋਰ ਵੀਲ ਟਰੈਕਟਰ ਹੈ, ਪੰਜਾਬ ਨੰਬਰ ਤੇ ਇਹ ਹੈ, ਪੀਬੀ ਕਾਰਡ ਜਲਾਲਾਬਾਦ ਦਾ ਫਸਟ ਪਾਰਟੀ ਦਾ।
ਤੇਈ ਦੇ ਲਾਸਟ ਵਾਲਾ, ਜਲਾਲਾਬਾਦ ਦਾ ਨੰਬਰ ਆ। ਠੀਕ ਆ, ਠੀਕ ਆ ਬਾਈ, ਠੀਕ ਆ।
ਆਪਣਾ ਬੇਲੀ ਸੀ ਖਾਸ ਸੱਜਣ ਭਰਾ, ਤੀਜਾ ਟਰੈਕਟਰ ਲੈ ਗਿਆ ਆਪਣੇ ਤੋਂ। ਪਹਿਲਾਂ ਵੀ ਆਪਣੇ ਤੋਂ ਲਿਆ ਸੀ, ਆ ਇਹਨਾਂ ਨੇ ਨਵਾਂ ਲੈ ਲਿਆ, ਹੁਣ ਆਪਣੇ ਤੋਂ ਲੈ ਗਏ ਛਪੰਜਾ ਵੀਹ ਫੋਰ ਵੀਲ ਹੀ ਵੱਡਾ ਲੈ ਕੇ ਸ਼ੌਂਕ ਨਾਲ ਬੰਦੇ ਤੇ ਆਪਾਂ ਨੂੰ ਵੇਚ ਦੇਗੇ।
ਛਪੰਜਾ ਵੀਹ ਲੈ ਗਏ ਆਪਣੇ ਤੋਂ।
ਜਮਾਂ ਨਵਾਂ ਟਰੈਕਟਰ ਹੈ, ਤਿੰਨ ਸੌ ਚਾਰ ਸੌ ਕੁਛ ਘੰਟੇ ਚੱਲਿਆ,
ਕਿੰਨਾ ਕੁ ਚੱਲਿਆ ਹੋਊਗਾ ਬਾਈ ਇਹ? ਚਾਰ ਸੌ ਕੁਛ ਘੰਟੇ ਚੱਲਿਆ ਹੋਇਆ ਇਹ ਟਰੈਕਟਰ।
ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ। ਕੱਲੀ ਅਠਾਰਾਂ ਕਿੱਲੇ ਵਾਹੀ ਹੈ ਬੰਦਿਆਂ ਕੋਲੇ, ਜਾ ਕੇ ਪੁੱਛਿਆ ਜਲਾਲਾਬਾਦ ਖਾਸ ਹੈ।
ਠੀਕ ਆ, ਠੀਕ ਆ, ਠੀਕ ਆ। First owner tractor ਇਹ,
ਫਸਟ ਓਨਰ ਟਰੈਕਟਰ ਹੈ, ਬਿਲਕੁਲ ਨਵਾਂ ਨੁੱਕ ਟਰੈਕਟਰ ਹੈ। ਕਿਤੇ ਚਾਬੀ ਪਾਣਾ ਕੋਈ ਵੀ ਨਟ ਖੁੱਲਿਆ ਹੋਵੇ ਜ਼ਿੰਮੇਵਾਰੀ, ਕਿਤੇ ਕੋਈ ਕਿਰਾਏ ਤੇ ਚੱਲਿਆ ਹੋਵੇ ਤਾਂ ਵੀ ਜ਼ਿੰਮੇਵਾਰੀ, ਗਾਰੰਟੀ ਹੈ ਬਾਈ।
ਹਜੇ ਇਹਦੀ ਕੰਪਨੀ ਦੀ ਗਾਰੰਟੀ ਵੀ ਪਈ ਹੋਊਗੀ। ਕਿੰਨੇ ਚਿਰ ਦੀ ਪਈ ਹੈ ਬਈ?
ਅਠਾਈ ਤੱਕ, ਅਠਾਈ ਦੇ ਵੀ ਉਨੱਤੀ ਤੱਕ, ਛੇ ਸਾਲਾਂ ਦੀ ਆਉਂਦੀ ਸ਼ਾਇਦ ਕੰਪਨੀ ਦੀ, ਇਹਦੀ ਛੇ ਸਾਲਾਂ ਦੀ ਆਉਂਦੀ ਹੈ।
ਦੋ ਹਜ਼ਾਰ, ਠੀਕ ਆ, ਦੋ ਛੇ ਸਾਲਾਂ ਦੀ ਇਸ ਟਰੈਕਟਰ ਦੀ ਹਜੇ ਗਾਰੰਟੀ ਪਈ ਆ ਅਰਜਨ ਦੀ।
ਹਾਂ, ਜਮਾਂ ਨਵਾਂ ਟਰੈਕਟਰ ਹੈ ਯਾਰ।
ਤੇ ਗੱਲ ਕਰੀਏ ਇਸ ਟਰੈਕਟਰ ਦੀ ਬਾਈ ਡਿਮਾਂਡ ਕੀ ਆ?
ਆਪਾਂ ਡਿਮਾਂਡ ਇਹਦੀ ਫਾਲਤੂ ਨਹੀਂ ਕਰਦੇ ਜਿਸ ਕਾਰਨ ਵੀ ਮੇਰੀ ਆਦਤ ਨਹੀਂ ਐਵੇਂ ਲੱਖ ਵੱਧ, ਤੈਨੂੰ ਮੈਂ ਅੱਗੇ ਵੀ ਪਹਿਲਾਂ ਦੱਸ ਕੇ ਨਾ।
ਹਾਂ,
ਇਹ ਟਰੈਕਟਰ ਆਪਾਂ ਦੇ ਦਿਆਂਗੇ ਜਿਸ ਕਾਰਨ ਬਾਈ ਅੱਠ ਲੱਖ ਤੇ ਪੱਚੀ ਹਜ਼ਾਰ ਦਾ, ਅੱਠ ਲੱਖ ਦੇ ਨੇੜੇ ਲੋਨ ਵੀ ਕਰਾ ਦਿਆਂਗੇ।
ਅੱਠ ਲੱਖ ਤੇ ਪੱਚੀ ਹਜ਼ਾਰ ਦਾ,
ਹੋਰ ਵੀ ਦੱਸ ਦਈਏ ਭਰਾਵਾਂ ਨੂੰ ਵੀ ਮੇਰੇ ਕੋਲੇ ਲੋਨ ਦੀ ਸੁਵਿਧਾ ਹੈਗੀ ਹੈ, ਕਿਤੇ ਜਾਣਾ ਨਹੀਂ ਬੰਦੇ ਨੇ, ਬੰਦੇ ਨੇ ਕਿਤੇ ਜਾਣਾ ਨਹੀਂ।
ਯਾਨੀ ਕਿ ਠੀਕ ਆ, ਜਿਹੜੀ ਬੈਂਕ ਤੋਂ ਕਹੋਗੇ। ਹਾਂ,
ਟਰੈਕਟਰ ਪਸੰਦ ਕਰਨਾ ਤੇ ਘਰੇ ਹੀ ਫਾਈਲ ਬੰਦੇ ਨੇ ਭਰਾਉਣੀ ਹੈ। ਕਾਗਜ਼ ਸਿਬਲ ਹੋਣਾ ਸਹੀ ਹੋਣਾ ਚਾਹੀਦਾ ਬੰਦੇ ਦਾ, ਸਿਬਲ ਰਿਕਾਰਡ ਸਹੀ ਹੋਵੇ।
ਠੀਕ ਆ,
ਮੈਂ ਕਿਤੇ ਨਹੀਂ ਇੱਕ ਗੇੜਾ ਨਹੀਂ ਲੱਗਣ ਦਿੰਦਾ ਬੰਦੇ ਦਾ। ਘਰੇ ਬੈਠੇ ਨੇ, ਘਰੇ ਫਾਈਲ ਵਾਲਾ ਜਾਊਗਾ, ਸਾਰਾ ਕੁਝ ਦੱਸ ਕੇ ਆਊਗਾ, ਕੋਈ ਨਜਾਇਜ਼ ਖਰਚਾ ਨਹੀਂ ਲੈਂਦੇ।
ਠੀਕ ਆ ਬਾਈ। ਹਾਂ, ਬਾ ਬਾਕੀ ਜੇ ਤੁਸੀਂ ਕੋਈ ਟਰੈਕਟਰ ਵਿੱਚ ਕਟਾਉਣਾ ਤਾਂ ਵਿੱਚ ਵੀ ਕੱਟ ਲਾਂਗੇ, ਕੱਟਾਂਗੇ।
ਜਿੰਨੇ ਪੈਸੇ ਲੱਗਦੇ ਅਗਲਾ ਦੱਸ ਕੇ ਆਉਂਦਾ, ਉਹੀ ਪੈਸੇ ਲੈਂਦੇ ਆ।
ਜਿਹੜੇ ਰੇਟ ਤੇ ਟਰੈਕਟਰ ਦੱਸਿਆ ਗਿਆ ਉਸੇ ਰੇਟ ਤੇ ਦਿੱਤਾ ਜਾਊਗਾ ਤੇ ਮਾਰਕੀਟ ਰੇਟ ਤੇ ਤੁਹਾਡਾ ਟਰੈਕਟਰ ਕੱਟਿਆ ਜਾਊਗਾ।
ਹਾਂ, ਮਾਰਕੀਟ ਮਾਰਕੀਟ ਮਾਰਕੀਟ
ਬਾਕੀ ਇਹ ਨਾ ਸਮਝੋ ਕਿ ਤੁਸੀਂ ਆਪਦਾ ਮਹਿੰਗਾ ਪਾਉਣ ਨੂੰ ਫਿਰੋਂ, ਬਾਈ ਜਾਇਜ਼ ਰੇਟ ਤੇ ਕੱਟਿਆ ਜਾਊ ਤੇ ਜਾਇਜ਼ ਰੇਟ ਤੇ ਟਰੈਕਟਰ ਦਿੱਤਾ ਜਾਊਗਾ।
ਨਾ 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 ਨਾ,
ਤੇ ਅੱਗੇ ਆਪਾਂ ਬਾਈ ਇਧਰਲੇ ਪਾਸੇ ਨਿਗਾਹ ਮਰਾ ਦਈਏ, ਇੱਧਰ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ,
ਜਾਇਜ਼ ਰੇਟ ਤੇ, ਜਾਇਜ਼ ਰੇਟ ਤੇ। ਪਰਜਨ ਪੰਜ ਸੌ ਪਚਵੰਜਾ ਦੋ ਹਜ਼ਾਰ ਸਤਾਰਾਂ ਮਾਡਲ ਹੈ ਜਿਸ ਕਾਰਨ ਹੂੰ
ਦੋ ਹਜ਼ਾਰ ਸਤਾਰਾਂ ਮਾਡਲ ਇਹ ਹੈਗਾ ਜੀ। ਕਿੰਨੇ ਦੇ ਟਾਇਰਾਂ ਚ ਆਉਂਦਾ ਬਾਈ ਇਹ?
ਇਹ ਚੌਦਾਂ ਦੇ ਟਾਇਰਾਂ 'ਚ ਹੈ ਬਈ ਜੀ। ਟਾਇਰ ਆਪਾਂ ਨਵੇਂ ਆਪ ਪਾਏ ਆ, ਨਾਲ ਦੇ ਟਾਇਰ ਸੀਗੇ ਟਰੈਕਟਰ ਤੇ ਸੱਠ ਪਏ ਵਾਂਗੂ।
ਰੀਜਨਲ ਚੌਦਾਂ ਦੇ ਟਾਇਰਾਂ ਚ ਆਉਂਦਾ। ਠੀਕ ਆ,
ਅਪੋਲੋ ਦੇ ਟਾਇਰ ਆਪਾਂ ਨਵੇਂ ਪਾ ਕੇ ਲਿਆਂਦੇ ਆ, ਅਪੋਲੋ ਗੋਲਡ ਦੇ, ਗਰੰਟੀ ਹੈ ਟਾਇਰਾਂ ਦੀ ਵੀ।
ਠੀਕ ਆ, ਠੀਕ ਆ। ਬਿੱਲ ਵੀ ਕਟਾ ਦਾਂਗੇ, ਬਿੱਲ ਵੀ ਕਟਾ ਕੇ ਦਵਾਂਗੇ।
ਬਿੱਲ ਦੇਵਾਂਗੇ, ਹਾਂ ਬਿੱਲ ਦੇਵਾਂਗੇ।
ਤੇ ਆਹ ਟਾਇਰ ਕਿੰਨੇ ਹੋਣਗੇ ਮੂਹਰਲੇ ਐਮ ਆਰ ਐਫ ਦੇ?
ਮੂਹਰਲੇ ਵੀ ਅੱਸੀ ਪੈਸੇ ਪਏ ਆ ਬਈ।
ਅੱਸੀ ਪੈਸੇ ਟਾਇਰ ਆ। ਤੇ ਟਰੈਕਟਰ ਰੰਗ ਰੂਪ ਦਾ ਕਿਵੇਂ ਆ ਬਾਈ ਇਹ?
ਨਵਾਂ ਟਰੈਕਟਰ ਜੈਨੂਅਨ ਸਾਰਾ, ਜਮਾ
A to Z ਕੱਲਾ ਕੱਲਾ ਸਟicker, ਕੱਲਾ ਕੱਲਾ ਰੰਗ ਆ ਇਹਦਾ ਟਰੈਕਟਰ ਦਾ, ਨਾਲ ਦਾ ਨਾਲ ਦੇ ਸਟicker ਸਟੁੱਕਰ ਜਿੰਨੇ ਕਹਿ ਦੀ ਉਹਨਾਂ ਹੀ ਨਵਾਂ।
ਨਾਲ ਦੇ ਪੈਸੇ ਸਾਰਾ ਕੁਝ ਨਾਲ ਦਾ ਸਟicker ਵਗੈਰਾ
ਤੇ ਆਹ ਜਿਹੜਾ ਉੱਪਰ ਸਮਾਨ ਲੱਗਾ ਜੀ, ਡੈਕ ਫਾਈਬਰ ਵਾਲੀ ਛਤਰੀ, ਐਦਾਂ ਦਾ ਐਦਾਂ ਹੀ ਮਿਲਣਾ ਇਹ ਟਰੈਕਟਰ।
ਸਾਰਾ ਇਦਾਂ ਹੀ ਮਿਲੂਗਾ ਆਪਣੇ ਕੋਲੋਂ। ਹਾਂ,
ਇਹ ਹੈਗਾ ਦੋ ਹਜ਼ਾਰ ਤੇ ਸਤਾਰਾਂ ਮਾਡਲ, ਇਹਦੀ ਕੀ ਡਿਮਾਂਡ ਆ ਬਾਈ?
ਸਤਾਰਾਂ ਮਾਡਲ। ਇਹਦੀ ਡਿਮਾਂਡ ਹੈਗੀ ਹੈ ਜਿਸ ਕਾਰਨ ਬਾਈ ਇਹ ਮਿਲ ਜੂਗਾ ਤੁਹਾਨੂੰ ਨਿੱਟੋ ਹੀ ਇੱਕੋ ਇੱਕੋ ਰੇਟ ਹੈ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ।
ਚਾਰ ਲੱਖ ਸੱਤਰ ਹਜ਼ਾਰ ਦਾ ਸਤਾਰਾਂ ਮਾਡਲ ਮਿਲ ਜੂਗਾ। ਲੋਨ ਇਹਦੇ ਤੇ ਵੀ ਹੋ ਜਾਣਾ, ਇਸ ਟਰੈਕਟਰ ਤੇ ਵੀ ਲੋਨ ਹੋ ਜਾਣਾ।
ਹਾਂ, ਲੋਨ ਹੋ ਜਾਣਾ ਤੇ ਤਿੰਨ ਲੱਖ ਸੱਤਰ ਅੱਸੀ ਹਜ਼ਾਰ।
ਠੀਕ ਆ, ਇਸ ਟਰੈਕਟਰ ਤੇ ਹੋ ਜਾਊਗਾ।
ਹਾਂ,
ਇੱਕ ਟਰੈਕਟਰ ਤੁਹਾਨੂੰ ਉਹ ਵਿਖਾਉਣਾ ਜਿਹੜਾ ਆਪਾਂ ਕਹਿ ਦਈਏ ਮੰਡੀਆਂ ਤੇ ਵੀ ਲੱਭਣ ਉੱਠ ਜਾਈਏ, ਘਰਾਂ 'ਚ ਲੱਭਣ ਉੱਠ ਜਾਈਏ, ਮੈਨੂੰ ਨਹੀਂ ਲੱਗਦਾ ਇਹ ਟਰੈਕਟਰ ਮਿਲੂਗਾ, ਤੇ ਗਿਣਤੀ ਦੇ ਟਰੈਕਟਰ ਆ।
ਨਹੀਂ ਮਿਲਦਾ, ਗਿਣਤੀ ਦੇ ਟਰੈਕਟਰ ਹੈ ਇਹ।
ਇਹ ਹੈਗਾ ਫਾਰਮ ਟਰੈਕ ਪੰਜਾਹ E P I।
ਪੰਜਾਹ E P I ਦੋ ਹਜ਼ਾਰ ਅੱਠ ਮਾਡਲ ਹੈ ਜਿਸ ਕਾਰਨ E P ਹਿੱਸਾ ਸਾਈਡ ਗੇਅਰ ਵਾਲਾ,
ਠੀਕ ਆ, ਤੁਹਾਨੂੰ ਵਿਖਾ ਦਈਏ, ਜਿਵੇਂ ਫਾਰਮ ਟਰੈਕ ਸੱਤਰ ਨੂੰ ਆਉਂਦੇ ਸੀ ਨਾ, ਉਹ ਮਗਰਾੜ ਨੂੰ ਕੰਪਨੀ ਦੇ ਆਏ ਆ। ਬਾਕੀ ਸੱਠ ਵਾਲਾ ਹਿੱਸਾ ਰੀਜਨਲ ਆਇਆ ਇਸ ਟਰੈਕਟਰ ਨੂੰ।
ਇਨਰ ਰੀਨਲ ਰੀਨਲ ਹਿੱਸਾ, ਰੀਨਲ ਹੀ ਟਰੈਕਟਰ ਸਾਰਾ।
ਠੀਕ ਆ,
ਤੇ ਆਪਣਾ ਮੰਨ ਕੇ ਚੱਲੋ E P ਹਿੱਸਾ, ਬੈਕਗ੍ਰਾਉਂਡ ਪਿੱਛੋਂ ਦਿਖਾ ਕੇ ਮਾੜਾ ਜਿਸ ਕਾਰਨ ਵੱਡੇ ਦਿਖਾਈ ਮਾੜਾ।
ਮਗਰਲੇ ਪਾਸੇ ਨਿਗਾਹ ਮਰਾ ਦਈਏ ਤਾਂ ਫਰਕ ਕੀ ਆ, E P I ਦਾ ਫਰਕ ਕੀ ਆ? ਜਿਵੇਂ ਫਾਰਮ ਟਰੈਕ ਪੈਂਹਠ ਦਾ ਹਿੱਸਾ ਆਉਂਦਾ ਨਾ, ਬ੍ਰੇਕਾਂ ਵਾਲੇ ਡਰਮ ਇਸ ਟਰੈਕਟਰ ਦੇ ਅੰਦਰ ਆਉਂਦੇ ਹਿੱਸੇ ਟਿਊਬਾਂ 'ਚ, ਉਵੇਂ ਇਸ ਟਰੈਕਟਰ ਦੇ ਬ੍ਰੇਕ ਆ। ਤੁਸੀਂ ਵੇਖ ਸਕਦੇ ਪੂਰਾ ਹੈਵੀ ਹਿੱਸਾ ਇਹਨੂੰ ਕਹਿ ਦਈਏ। ਇਹ ਇਸ ਟਰੈਕਟਰ ਦਾ ਦੋ ਹਜ਼ਾਰ ਤੇ ਅੱਠ ਮਾਡਲ ਟਰੈਕਟਰ ਆ। ਤੇ ਬਾਕੀ ਇਹ ਟਰੈਕਟਰ ਬਾਈ ਇੰਜਨ ਗੇਅਰ ਦਾ ਕਿਵੇਂ ਆ?
ਦੋ ਹਜ਼ਾਰ ਅੱਠ ਮਾਡਲ, ਮਗਰਲੇ ਟਾਇਰ ਨਾਲ ਦੇ ਸੁਖਦੇਵ, ਇਧਰੋਂ ਹੀ ਮਾੜਾ ਜਿਹਾ। ਮਗਰਲੇ ਟਰੈਕਟਰ ਦੇ ਨਾਲ ਦੇ, ਅਗਲੇ ਟਾਇਰ ਵੀ ਨਾਲ ਦੇ ਅਸੀਂ ਪਾਏ ਆ, ਘਸੇ ਪਏ ਸੀ।
ਹਜੇ ਠੀਕ ਆ,
ਮਗਰਲੇ ਟਾਇਰ ਪੈਂਤੀ ਚਾਲੀ ਪੈਸੇ ਨਾਲ ਦੇ ਆ।
ਯਾਨੀ ਕਿ ਇੰਨਾ ਕੁ ਚੱਲਿਆ।
ਟਰੈਕਟਰ ਦੀ ਇੰਜਨ ਗੇਅਰ ਦੀ ਨਾ, ਇੰਜਨ ਗੇਅਰ ਦੀ ਮੇਰੇ ਤੋਂ ਛੇ ਮਹੀਨਿਆਂ ਦੀ, ਸਾਲ ਦੀ ਵੀ ਗਾਰੰਟੀ ਦੇ ਦੂੰਗਾ ਮੈਂ ਇੰਜਨ ਗੇਅਰ ਦੀ, ਕੋਈ ਇੰਜਨ ਗੇਅਰ 'ਚ ਨੁਕਸ ਹੋਵੇ।
ਹਾਂ, ਲਿਖ ਕੇ ਦੇ ਸਕਦੇ ਆਪਾਂ ਗਾਰੰਟੀ, ਇੰਨਾ ਚੰਗਾ ਟਰੈਕਟਰ ਆ।
ਹੁਣ ਯਾਰ ਜਾ ਕੇ ਅਗਲਾ ਤੇਲ ਪਾਣੀ ਨਾ ਵੇਖੂ, ਉਹ ਗੱਲ ਦੀ ਮੇਰੀ ਜ਼ਿੰਮੇਵਾਰੀ। ਮੇਰੇ ਟਰੈਕਟਰ ਤੇ ਇੰਜਨ ਗੇਅਰ 'ਚ ਮਿਸਤਰੀ ਨਾਲ ਲਿਆਵੇ, ਭਾਵੇਂ ਬੰਦਾ ਚੈੱਕ ਕਰਕੇ ਲੈ ਜੇ ਯਾਰ, ਮੈਨੂੰ ਕੋਈ ਲਾਂਭਾ ਨਹੀਂ।
ਠੀਕ ਆ ਬਾਈ, ਇੰਨੀ ਗਾਰੰਟੀ ਅੱਜ ਦੇ ਟਾਈਮ 'ਚ।
ਇਹ ਨਹੀਂ ਗੱਲ ਵੀ ਅਗਲੇ ਦੇ ਘਰੇ ਛੱਡਣ ਉੱਠ ਕੇ ਤੇ ਰਾਹ 'ਚ ਜਾਂਦਾ ਗਰਮ ਹੋ ਗਿਆ ਤੇ ਰਾਹ 'ਚ ਲੀਕ ਹੋ ਗਿਆ।
ਸਹੀ ਗੱਲ ਆ ਬਾਈ, ਲਾਂਭਾ ਨਾ ਆਊਗਾ।
ਆਪਾਂ ਬਾਈ ਜੀ ਇੱਕ ਗੱਲ ਸੁਣ ਲਾ ਸੁਖਸਾਨ, ਆਪਾਂ ਇੱਜ਼ਤ ਹੀ ਕਮਾਈ ਆ।
ਹਾਂ, ਸਹੀ ਗੱਲ ਆ ਬਾਈ।
ਆਪਾਂ ਨੂੰ ਬੰਦਾ ਜਿਹੜਾ ਬੰਦਾ ਆਪਾਂ ਨੂੰ ਜਾਣਦਾ ਨਾ, ਉਹ ਕਹਿੰਦਾ ਵੀ ਬਰਾੜ ਕੋਲ ਟਰੈਕਟਰ ਕੁਆਲਿਟੀ ਵਾਲੇ ਹੁੰਦੇ ਆ, ਮਹਿੰਗੇ ਸਸਤੇ ਆਪਾਂ ਕਹਿ ਸਕਦੇ ਵੀ ਅਸੀਂ ਮਹਿੰਗੇ ਹੋਵਾਂਗੇ ਮਾਰਕੀਟ ਨਾਲੋਂ।
ਬਸ ਅਗਲਾ ਕਹੂਗਾ ਰੁਪਿਆ ਮੰਡੀ ਨਾਲੋਂ ਪੰਜ ਹਜ਼ਾਰ ਵੱਧ ਪਾਉਂਦੀ ਲੈ ਜੇ, ਪਰ ਟਰੈਕਟਰ ਸਿੱਕੇਮੰਦ ਮਿਲੂਗਾ।
ਟਰੈਕਟਰ ਆਪਾਂ ਹੋਣੀ ਦਿੰਦੇ, ਕਬਾੜ ਨਹੀਂ ਵੇਚਦੇ ਯਾਰ।
ਇੱਕ ਤੁਹਾਨੂੰ ਇਸ ਟਰੈਕਟਰ ਦੀ ਹੋਰ ਵੀ ਗੱਲ ਦੱਸਦੀ, ਇਹ ਟਰੈਕਟਰ ਰੀਜਨਲ ਕੰਪਨੀ ਦਾ ਸਾਈਡ ਗੇਅਰ ਆ ਜੀ।
ਰੀਨਲ ਰੀਨਲ ਰੀਨਲ
ਕਿਸੇ ਨੇ ਥੋੜੇ ਰੁਪਈਆਂ 'ਚ ਸਾਈਡ ਗੇਅਰ ਗੇਅਰ ਵਾਲਾ ਨਜ਼ਾਰਾ ਵੇਖਣਾ ਤਾਂ ਆਹ ਦਊਗਾ।
ਯਾਰ, ਈਪੀਏ ਹਿੱਸਾ ਬਾਈ, ਜਿਸ ਕਾਰਨ ਈਪੀਏ ਹਿੱਸਾ ਸਾਰੀ ਉਮਰ ਹਿੱਸਾ ਨਹੀਂ ਖੁੱਲਦਾ ਮਗਰਲਾ।
ਹਾਂ, ਕੁਆਲਿਟੀ ਆ ਇਸ ਟਰੈਕਟਰ ਦੀ।
ਹਾਂ,
ਤੇ ਇਹ ਬਾਈ ਅੱਠ ਮਾਡਲ ਦੀ ਡਿਮਾਂਡ ਕੀ ਆ?
ਡਿਮਾਂਡ ਜਿਸ ਕਾਰਨ ਛੋਟਾ ਜਿਹਾ ਰੇਟ ਹੈ, ਆਪਾਂ ਫਾਲਤੂ ਰੇਟ ਨਹੀਂ ਕਰਨਾ।
ਹਾਂ, ਦੱਸ ਦਿਓ ਜੀ।
ਆਪਾਂ ਇੱਕ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਫਾਲਤੂ ਪੈਸੇ ਨਹੀਂ ਮੰਗਦੇ, ਮਿਲ ਜੂਗਾ।
ਇੱਕ ਲੱਖ ਨੱਬੇ ਹਜ਼ਾਰ ਦਾ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ, ਫਾਰਮ ਟਰੈਕ ਪੰਜਾਹ ਨਾ।
ਇੰਜਨ ਗੇਅਰ ਦਾ ਇੱਕ ਨੰਬਰ ਹੈ, ਪੂਰਾ ਜੈਨੂਅਨ ਟਰੈਕਟਰ ਹੈ ਸਾਰਾ, ਰੀਨਲ ਇੰਜਨ ਗੇਅਰ ਦਾ ਵੀ।
ਠੀਕ ਆ, ਵੀਡੀਓ ਨੂੰ ਬਾਈ ਜੀ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ, ਬਾਕੀ ਚੱਲਦੀ ਚੱਲਦੀ ਵੀਡੀਓ ਤੇ ਕਮੈਂਟ ਕਰ ਦਿਓ, ਕੋਈ ਖਾਸ ਗੱਲ ਕੋਈ ਪੁੱਛਣੀ ਹੁੰਦੀ ਹੈ ਤਾਂ ਨਾਲ ਲੱਗਮੀ ਦੱਸ ਦਾਂਗੇ।
ਬਿਲਕੁਲ ਬਿਲਕੁਲ।
ਇਧਰਲੇ ਪਾਸੇ ਆ।
ਇਧਰੋਂ ਬਾਡੀ ਲਾਈਨ ਵੀ ਮਾੜੀ ਜਿਹੀ ਵਿਖਾ ਦਿਆ ਕਰ ਤੂੰ ਟਰੈਕਟਰ ਨਾਲ ਦਾ ਟਰੈਕਟਰ ਦਾ ਸਾਰਾ।
ਹਾਂ, ਆਹ ਫੁੱਲ ਜਾਲੀਆਂ ਜੂਲੀਆਂ ਸਭ ਕੁਝ ਨਾਲ ਦਾ ਹੈ ਇਸ ਟਰੈਕਟਰ ਦਾ ਹਜੇ ਤੱਕ, ਤੇ ਆ ਲੈਫਟ ਪੰਪ ਵੀ ਹਜੇ ਨਾਲ ਦਾ, ਮੈਨੂੰ ਨਹੀਂ ਲੱਗਦਾ ਚਾਬੀ ਲੱਗੀ ਆ।
ਹਾਂ, ਸਭ ਕੁਝ ਨਾਲ ਦਾ ਜਿਸ ਕਾਰਨ ਯਾਰ, ਰੋਜ਼ ਇੱਕ ਟਰੈਕਟਰ ਹੀ ਨਹੀਂ ਖਰੀਦਦੇ ਯਾਰ।
ਹਾਂ, ਅੱਗੇ ਆ ਗਿਆ ਜੀ ਫਾਰਮ ਟਰੈਕ ਪੈਂਹਠ।
ਪੈਂਹਠ E P I ਦੋ ਹਜ਼ਾਰ ਦਸ ਮਾਡਲ ਹੈ,
ਇਹ ਉਹ ਟਰੈਕਟਰ ਹੈ ਜਿਹੜਾ ਥੋੜੇ ਰੁਪਈਆਂ 'ਚ ਵੱਧ ਪਾਵਰ ਵਾਲਾ ਮਿਲਦਾ।
ਵੱਧ ਪਾਵਰ ਤੇ ਟਰੈਕਟਰ ਵੀ ਝੋਟਾ, ਇਹ ਨਹੀਂ ਵੀ ਜਿੱਥੇ ਜਿਹੜਾ ਮਰਜ਼ੀ ਸੰਦ ਪਾ ਦੋ, ਸੁਪਰ ਸੀਡਰ ਨੂੰ ਵੀ ਨਹੀਂ ਇੱਕ ਨਹੀਂ ਕਰਨ ਦਿੰਦਾ ਇਹ।
ਹਾਂ, ਇਹ ਹੈਗਾ, ਠੀਕ ਹੈ ਬਾਈ, ਇਹ ਹੈਗਾ
ਹਾਂ, ਪੈਂਹਠ ਟਰੈਕਟਰ ਹੈ, ਨਜਾਇਜ਼ ਚੰਗਾ ਟਰੈਕਟਰ ਹੈ। ਅਗਲਾ ਕਹੂਗਾ ਵੀ ਆਪਦੇ ਟਰੈਕਟਰ ਦੀਆਂ ਜੋ ਲੋਕ ਕਹਿਣਗੇ ਸਿਫਤਾਂ ਹੀ ਕਰੀ ਜਾਂਦੇ।
ਜਿੰਨਾ ਕਹਿ ਦਈਏ
ਟਰੈਕਟਰ ਨੂੰ ਦਿਖਾਈ ਇਧਰੋਂ ਆ ਕੇ, ਟਰੈਕਟਰ ਦੇ ਦੀ ਪੰਪ ਪੰਪ ਨੂੰ ਚਾਬੀ ਨਹੀਂ, ਟਰੈਕਟਰ ਦੀ ਕੰਡੀਸ਼ਨ ਆ।
ਹਜੇ ਤੱਕ ਟਰੈਕਟਰ ਪੰਪ ਪੰਪ ਵਿਖਾ ਦਈਏ।
ਇੰਜਨ ਨੂੰ ਇੱਕ ਮਿੰਟ ਵਿਖਾ ਦੇ ਆ ਕੇ, ਇੰਜਨ ਨੂੰ ਵੀ ਚਾਬੀ ਲੱਗੀ ਵੀ, ਜ਼ਿੰਮੇਵਾਰੀ ਟਰੈਕਟਰ ਦੀ ਮੇਰੀ।
ਹਾਂ, ਗਾਰੰਟੀ ਆ ਹਜੇ ਐਂਡ ਨਾਲ ਦੇ ਆ, ਤੇ ਪੇਂਡੂ ਭਾਸ਼ਾ ਦੱਸੀਏ ਤਾਂ A to Z।
ਸਭ ਕੁਝ ਨਾਲ ਦਾ ਟਰੈਕਟਰ ਦਾ, ਸਭ ਕੁਝ ਨਾਲ ਦਾ, ਪੂਰਾ Genuine tractor ਸਾਰਾ।
ਮਾਡਲ ਕਿਹੜਾ ਬਈ ਇਹ?
ਮਾਡਲ ਹੈਗਾ ਦਸ ਜਿਸ ਕਾਰਨ
ਦੋ ਹਜ਼ਾਰ ਦਸ ਮਾਡਲ ਟਰੈਕਟਰ ਇਹ, ਤੇ ਪੀਬੀ ਇਕਾਹਠ ਜਲਾਲਾਬਾਦ ਦਾ ਨੰਬਰ।
ਦਸ ਮਾਡਲ ਹੈ, ਪੀਬੀ ਕਾਰਡ ਜਲਾਲਾਬਾਦ ਦਾ ਨੰਬਰ ਹੈ। ਇੰਜਨ ਗੇਅਰ ਦਾ ਸਾਲ ਦੀ ਗਾਰੰਟੀ ਮੈਂ ਲਿਖ ਕੇ ਦੇ ਦੂੰ ਟਰੈਕਟਰ ਦੀ, ਇੰਜਨ ਗੇਅਰ ਦੀ, ਹਰ ਇੱਕ ਚੀਜ਼ ਦੀ ਸਾਲ ਦੀ ਗਾਰੰਟੀ ਮੇਰੇ ਤੋਂ ਲਿਖ ਕੇ ਲੈ ਜੇ ਬੰਦਾ।
ਠੀਕ ਆ, ਗਾਰੰਟੀ ਹੈ ਇਸ ਟਰੈਕਟਰ ਦੀ।
ਹਾਂ, ਜੇ ਮੇਰੇ ਤੋਂ ਮੇਰੇ ਟਰੈਕਟਰ 'ਚ ਕੋਈ ਲਾਂਭਾ ਹੋਵੇ। ਮਾੜਾ ਸਟਾਰਟ ਕਰਕੇ ਵਿਖਾਵਾਂ, ਮਾੜਾ ਜਿਹਾ ਆਵਾਜ਼ ਵਿਖਾਵਾਂ।
ਠੀਕ ਆ ਬਾਈ, ਸੈਲਫ ਮਾਰ ਕੇ ਵਿਖਾ ਦਿੰਦੇ ਆ ਤੁਹਾਨੂੰ ਟਰੈਕਟਰ ਦੀ ਆਵਾਜ਼ ਸੁਣਾ ਦਿੰਦੇ ਆ। ਹਾਂ, ਪੂਰੇ ਕੁੱਤੇ ਵਾਲਾ ਵੇਟ ਵੀ ਲੱਗਿਆ ਇਸ ਟਰੈਕਟਰ ਤੇ, ਤੇ ਸਿੰਪਲ ਸਟੀਅਰਿੰਗ ਟਰੈਕਟਰ ਇਹ, ਸਿੰਪਲ ਸਟੀਅਰਿੰਗ 'ਚ।
ਅੱਸੀ
ਤੇ ਇਹਦੇ ਟਾਇਰ ਦੱਸ ਦੇ ਬਾਈ ਕਿੰਨੇ ਹੋਣਗੇ?
ਅੱਸੀ ਪੈਸੇ ਵਾਂਗੂ ਟਾਇਰ ਹੈ ਬੀਕੇਟੀ ਦੇ ਚਾਰੇ, ਤੇ ਟਰੈਕਟਰ ਐਡਾ ਕੁ ਚੰਗਾ, ਮੈਂ ਤੈਨੂੰ ਕਿਹਾ ਵੀ ਸਾਲ ਦੀ ਵੀ ਮੇਰੀ ਗਾਰੰਟੀ ਹੈ ਟਰੈਕਟਰ ਦੀ।
ਹਾਂ, ਬੀਕੇਟੀ ਦੇ ਚਾਰੇ ਹੀ ਬੀਕੇਟੀ ਦੇ ਆ। ਠੀਕ ਆ, ਇਹਦਾ ਰੇਟ ਦੱਸ ਦੇ ਬਾਈ ਕੀ ਆ।
ਇਹਦਾ ਰੇਟ ਕਰਨ ਲੈਣ ਦੇਣ ਵਾਲਾ ਦੱਸਣਾ ਮੈਂ, ਤਿੰਨ ਲੱਖ ਤੇ ਦਸ ਹਜ਼ਾਰ ਦਾ, ਦਸ ਮਾਡਲ ਹੈ, ਤਿੰਨ ਲੱਖ ਦਸ ਹਜ਼ਾਰ ਦਾ ਟਰੈਕਟਰ ਲੈ ਜੇ, ਸਾਲ ਦੋ ਸਾਲ ਵੀ ਚਲਾ ਲੇ ਤੇ ਦੋ ਲੱਖ ਅੱਸੀ ਨੱਬੇ ਹਜ਼ਾਰ ਦਾ ਫਿਰ ਵੀ ਵਿਕਣ ਵਾਲਾ।
ਹਾਂ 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 ਹਾਂ, ਉਹਨੇ ਦਾ ਫਿਰ ਵੀ ਤੂੰ ਜਾਣੀ ਕਿ ਪੈਸੇ ਸਮਝ ਲਓ ਤਾਂ ਬੈਂਕ 'ਚ ਹੀ ਪਏ।
ਹਾਂ, ਇਹ ਨਹੀਂ ਕਰਦੇ ਪੈਸੇ, ਐਫ ਡੀ ਹੈ ਇਹ, ਐਫ ਡੀ ਹੈ, ਮੇਰੀ ਗਾਰੰਟੀ ਹੈ ਫੁੱਲ ਟਰੈਕਟਰ ਦੀ।
ਹਾਂ, ਐਫ ਡੀ ਹੈ ਇੱਕ ਤਰ੍ਹਾਂ ਦੀ। ਪਰ ਟਰੈਕਟਰ ਨੂੰ ਸਾਂਭ ਕੇ ਰੱਖੇ, ਇਹ ਨਹੀਂ ਟਰੈਕਟਰ ਦੇ ਬਾਹਰ ਨਿੰਮ ਥੱਲੇ ਖੜਾ ਰਵੇ।
ਯਾਰ ਮੈਨੂੰ ਹੀ ਪੁੱਠਾ ਦੇ ਜੇ ਭਾਵੇਂ ਅਗਲਾ, ਮੈਨੂੰ ਪੁੱਠਾ ਦੇ ਕੇ ਜਿਹਨੇ ਵਾਦੀ ਵੱਡਾ ਲੈਣਾ ਟਰੈਕਟਰ, ਜਦੋਂ ਮਰਜ਼ੀ ਆ ਜੇ ਮੇਰੇ ਕੋਲੇ।
ਹਾਂ ਠੀਕ ਆ ਬਾਈ,
ਹਾਂ, ਆਪਾਂ ਉਹ ਜਿਹਾ ਕੰਮ ਨਹੀਂ। ਇੱਕ ਹੋਰ ਦੱਸ ਦਿਆਂ, ਆਪਾਂ ਜਿਹੜੇ ਫਾਰਮ ਟਰੈਕ ਦਾ ਕੰਮ ਆ ਨਾ, ਆਪਣੇ ਮੁੰਡਾ ਹੈ ਮੁਕਤਸਰ ਰਾਜਾ ਮਿਸਤਰੀ।
ਖੜ ਜੀ ਇੱਕ ਮਿੰਟ, ਇੱਕ ਮਿੰਟ ਖੜ ਜੀ ਬਾਈ।